ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਅਜਿਹੇ ਪ੍ਰਸ਼ਨ ਉੱਤੇ ਵਿਚਾਰ ਕਰਨ ਜਾ ਰਹੇ ਹਾਂ ਜੋ ਸੁਣਨ ਨੂੰ ਤੇ ਸਧਾਰਨ ਲੱਗਦਾ ਹੈ, ਪਰ ਜਿਸ ਵਿੱਚ ਗੁਰੂ ਨਾਨਕ ਸਾਹਿਬ ਦਾ ਰੂਹਾਨੀ ਦਰਸ਼ਨ ਸੁਸ਼ੋਭਿਤ ਹੈ। ਜੀ, ਗੁਰੂ ਨਾਨਕ ਸਾਹਿਬ ਦਾ ਗੁਰੂ ਕੌਣ ਸੀ? ਇਹ ਪ੍ਰਸ਼ਨ ਤੇ ਇਸ ਦਾ ਉੱਤਰ ਦਰਜ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਮੌਜੂਦ ਸਿੱਧ ਗੋਸ਼ਟ ਵਿੱਚ, ਜਿੱਥੇ ਜੋਗੀਆਂ, ਤਪਸੀਆਂ, ਸਿੱਧਾਂ ਵੱਲੋਂ ਇਹ ਸਵਾਲ ਖੜਾ ਕੀਤਾ ਜਾਂਦਾ ਹੈ। ਗੁਰਬਾਣੀ ਕਹਿੰਦੀ ਹੈ, ਕਵਣ ਮੂਲ ਕਵਣ ਮਤ ਵੇਲਾ, ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ। ਕਵਣ ਕਥਾ ਲੈ ਰਹੋ ਨਿਰਾਲੇ, ਬੋਲੇ ਨਾਨਕ ਸੁਣੋ ਤੁਮ ਬਾਲੇ। ਐਸ ਕਥਾ ਕਾ ਦੇ ਵਿਚਾਰ, ਭਵਜਲ ਸ਼ਬਦ ਲੰਘਾਵਣ ਹਾਰ। ਹੁਣ ਇਹ ਸਿਰਫ ਇੱਕ ਪ੍ਰਸ਼ਨ ਨਹੀਂ, ਇਹ ਸਾਰੀਆਂ ਧਾਰਮਿਕ ਧਾਰਨਾਵਾਂ ਨੂੰ ਚੁਣੌਤੀ ਹੈ ਵੀ ਜੇ ਤੂੰ ਕਹਿੰਦਾ ਹੈ ਕਿ ਤੂੰ ਸੱਚ ਦੀ ਖੋਜ ਵਿੱਚ ਹੈ, ਤਾਂ ਦੱਸ ਤੇਰਾ ਮੂਲ ਕੀ ਹੈ, ਤੇਰਾ ਸਮਾਂ ਕਿਸ ਸਿੱਖਿਆ ਲਈ ਹੈ, ਤੇਰਾ ਗੁਰੂ ਕੌਣ ਹੈ ਅਤੇ ਤੂੰ ਕਿਵੇਂ ਨਿਰਲੇਪ ਰਹਿੰਦਾ ਹੈ। ਫਿਰ ਮੇਰੇ ਗੁਰੂ ਨਾਨਕ ਸਾਹਿਬ ਖੁਦ ਉੱਤਰ ਦਿੰਦੇ ਹਨ, ਪਵਨ ਆਰੰਭ ਸਤਿਗੁਰ ਮਤ ਵੇਲਾ, ਸਬਦ ਗੁਰੂ ਸੁਰਤ ਧੁਨ ਚੇਲਾ। ਅਕਥ ਕਥਾ ਲੈ ਰਹੋ ਨਿਰਾਲਾ, ਨਾਨਕ ਜੁਗ ਜੁਗ ਗੁਰ ਗੋਪਾਲਾ। ਏਕ ਸਬਦ ਜਿਤ ਕਥਾ ਵਿਚਾਰੀ, ਗੁਰਮੁਖ ਹਉਮੈ ਅਗਨ ਨਿਵਾਰੀ। ਪ੍ਰੋਫੈਸਰ ਸਾਹਿਬ ਸਿੰਘ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਰਪਣ ਵਿੱਚ ਇਸ ਦਾ ਅਰਥ ਬਿਲਕੁਲ ਸਪਸ਼ਟ ਕਰਦੇ ਹਨ। ਪਵਨ ਆਰੰਭ ਅਰਥਾਤ ਪ੍ਰਾਣ ਹੀ ਜੀਵਨ ਦੀ ਹਸਤੀ ਦਾ ਮੁੱਢ ਹਨ। ਸਤਿਗੁਰ ਮਤ ਵੇਲਾ, ਇਹ ਮਨੁੱਖਾ ਜਨਮ ਸਤਿਗੁਰੂ ਦੀ ਸਿੱਖਿਆ ਲੈਣ ਦਾ ਸਮਾਂ ਹੈ। ਗੁਰੂ ਨਾਨਕ ਸਾਹਿਬ ਆਖਦੇ ਹਨ, ਸਬਦ ਗੁਰੂ ਸੁਰਤ ਧੁਨ ਚੇਲਾ।
ਇਹ ਵਾਕ ਸ਼ਾਇਦ sikhi ਦੀ ਧੁਰ ਹੈ। ਗੁਰੂ ਨਾਨਕ ਸਾਹਿਬ ਕਿਸੇ ਦਾ ਨਾਂ ਨਹੀਂ ਲੈਂਦੇ। ਉਹ ਕਿਸੇ ਜੋਗੀ, ਤਪਸੀ, ਪੰਡਤ, ਸਿੱਧ ਜਾਂ ਮੌਲਵੀ ਨੂੰ ਆਪਣਾ ਗੁਰੂ ਨਹੀਂ ਕਹਿੰਦੇ। ਉਹ ਕਹਿੰਦੇ ਹਨ, ਮੇਰਾ ਗੁਰੂ ਸ਼ਬਦ ਹੈ ਅਤੇ ਮੇਰੀ ਸੁਰਤ, ਮੇਰੀ ਚੇਤਨਾ ਉਸ ਸ਼ਬਦ ਦੀ ਚੇਲੀ ਹੈ। ਇੱਥੇ ਗੁਰੂ ਸਰੀਰ ਨਹੀਂ, ਗੁਰੂ ਸੰਸਥਾ ਵੀ ਨਹੀਂ, ਗੁਰੂ ਰਸਮ ਵੀ ਨਹੀਂ, ਗੁਰੂ ਉਹ ਬੋਧ ਹੈ ਜੋ ਸ਼ਬਦ ਰਾਹੀਂ ਜਾਗਦਾ ਹੈ। ਇਸ ਗੱਲ ਨੂੰ ਗੁਰਬਾਣੀ ਹੋਰ ਥਾਵਾਂ ਉੱਤੇ ਵੀ ਸਾਫ਼ ਕਰਦੀ ਹੈ। ਘਟ ਘਟ ਰਮਈਆ ਰਮਤ ਰਾਮ ਰਾਏ, ਗੁਰ ਸ਼ਬਦ ਗੁਰੂ ਲਿਵ ਲਾਗੇ। ਅਰਥ, ਪਰਮਾਤਮਾ ਤਾਂ ਹਰ ਥਾਂ, ਹਰ ਘਟ ਵਿੱਚ ਵਿਆਪਕ ਹੈ, ਪਰ ਉਸ ਨਾਲ ਲਗਨ ਗੁਰੂ ਦੇ ਸ਼ਬਦ ਰਾਹੀਂ ਹੀ ਲੱਗਦੀ ਹੈ। ਇਸ ਦਾ ਮਤਲਬ ਇਹ ਨਹੀਂ ਕਿ ਪਰਮਾਤਮਾ ਦੂਰ ਹੈ, ਉਹ ਹਰ ਥਾਂ ਹੈ, ਪਰ ਬਿਨਾਂ ਸ਼ਬਦ ਦੇ ਮਨੁੱਖ ਦੀ ਸੁਰਤ ਉੱਥੇ ਟਿਕਦੀ ਹੀ ਨਹੀਂ। ਸ਼ਬਦ ਗੁਰੂ ਹੈ, ਕਿਉਂਕਿ ਸ਼ਬਦ ਹੀ ਮਨੁੱਖ ਨੂੰ ਆਪਣੇ ਅੰਦਰ ਦੇ ਸ਼ੋਰ ਤੋਂ ਬਾਹਰ ਕੱਢਦਾ ਹੈ। ਸ਼ਬਦ ਹੀ ਹਉਮੈ ਦੀ ਆਵਾਜ਼ ਨੂੰ ਚੁੱਪ ਕਰਦਾ ਹੈ। ਘੱਗੈ ਘਾਲ ਸੇਵਕ ਜੇ ਘਾਲੈ, ਸ਼ਬਦ ਗੁਰੂ ਕੈ ਲਾਗ ਰਹੈ। ਪ੍ਰੋਫੈਸਰ ਸਾਹਿਬ ਸਿੰਘ ਹੁਣ ਇੱਥੇ ਅਰਥ ਕਰਦੇ ਹਨ, ਜੇ ਮਨੁੱਖ ਸੇਵਕ ਸੁਭਾਅ ਬਣ ਕੇ ਮਿਹਨਤ ਕਰੇ ਅਤੇ ਆਪਣੀ ਸੁਰਤ ਗੁਰੂ ਦੇ ਸ਼ਬਦ ਵਿੱਚ ਜੋੜੇ, ਤਾਂ ਹੀ ਪ੍ਰਭੂ ਸਹੀ ਅਰਥਾਂ ਵਿੱਚ ਸਮਝ ਆਉਂਦਾ ਹੈ। ਹੁਣ ਇੱਥੇ ਇੱਕ ਬਹੁਤ ਸੂਖਮ ਪ੍ਰਸ਼ਨ ਉੱਠਦਾ ਹੈ। ਜੇ ਗੁਰੂ ਸ਼ਬਦ ਹੈ, ਤਾਂ ਫਿਰ ਗੁਰਬਾਣੀ ਕਿਵੇਂ ਕਹਿੰਦੀ ਹੈ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ? ਪਵਨ ਗੁਰੂ ਕਿਵੇਂ? ਸੋ ਇੱਥੇ ਪਵਨ ਸਿਰਫ ਹਵਾ ਨਹੀਂ, ਇੱਥੇ ਪਵਨ ਦਾ ਅਰਥ ਹੈ ਪ੍ਰਾਣ। ਪ੍ਰਾਣ ਸਰੀਰਾਂ ਲਈ ਇਉਂ ਹਨ ਜਿਵੇਂ ਗੁਰੂ ਜੀਵਾਂ ਦੇ ਆਤਮਾ ਲਈ ਹੈ। ਪਾਣੀ ਸਭ ਜੀਵਾਂ ਦਾ ਪਿਓ ਹੈ ਅਤੇ ਧਰਤੀ ਸਭ ਦੀ ਵੱਡੀ ਮਾਂ ਹੈ। ਦਿਨ ਅਤੇ ਰਾਤ ਦੋਵੇਂ ਖਿਡਾਵਾ ਤੇ ਖਿਡਾਵੀ ਹਨ। ਸਾਰਾ ਸੰਸਾਰ ਖੇਡ ਰਿਹਾ ਹੈ, ਭਾਵ ਸੰਸਾਰ ਦੇ ਸਾਰੇ ਜੀਵ ਰਾਤ ਨੂੰ ਸੌਣ ਵਿੱਚ ਅਤੇ ਦਿਨੇ ਕਾਰ ਵਿਹਾਰ ਵਿੱਚ ਪਰਚੇ ਪਏ ਹਨ। ਇਸ ਲਈ ਪਵਨ ਗੁਰੂ ਹੈ ਸਰੀਰ ਲਈ, ਸ਼ਬਦ ਗੁਰੂ ਹੈ ਚੇਤਨਾ ਲਈ। ਦੋਵੇਂ ਵੱਖਰੇ ਨਹੀਂ, ਦੋਵੇਂ ਇੱਕੋ ਯਾਤਰਾ ਦੇ ਦੋ ਪੜਾਅ ਹਨ। ਅਤੇ ਹੁਣ ਅਸੀਂ ਗੱਲ ਕਰਦੇ ਹਾਂ ਮਨੁੱਖ ਜਨਮ ਦੀ। ਗੁਰਬਾਣੀ ਕਹਿੰਦੀ ਹੈ, ਵੱਡਾ ਭਾਗ ਇਹੋ ਸਰੀਰ ਪਾਇਆ, ਮਾਨਸ ਜਨਮ ਸਬਦ ਚਿਤ ਲਾਇਆ, ਬਿਨ ਸਬਦੈ ਸਭ ਅੰਧ ਅੰਧੇਰਾ, ਗੁਰਮੁਖ ਕਿਸਹਿ ਬੁਝਾਇਦਾ। ਪ੍ਰੋਫੈਸਰ ਸਾਹਿਬ ਦੇ ਅਰਥ ਸਪਸ਼ਟ ਹਨ। ਮਨੁੱਖਾ ਸਰੀਰ ਵੱਡੀ ਕਿਸਮਤ ਨਾਲ ਮਿਲਦਾ ਹੈ, ਪਰ ਉਹੀ ਮਨੁੱਖਾ ਜਨਮ ਅਰਥਵਾਨ ਹੈ ਜਿਸ ਵਿੱਚ ਮਨ ਸ਼ਬਦ ਨਾਲ ਜੁੜਿਆ ਹੈ। ਬਿਨਾਂ ਸ਼ਬਦ ਦੇ ਹਰ ਥਾਂ ਅੰਧੇਰਾ ਹੈ। ਚੇਤਾ ਰਹੇ, ਅੰਧੇਰਾ ਮਤਲਬ ਅਗਿਆਨ ਨਹੀਂ ਸਿਰਫ।
ਅੰਧੇਰਾ ਮਤਲਬ ਹੈ ਦਿਸ਼ਾ ਦੀ ਕਮੀ, ਮਕਸਦ ਦੀ ਗੁੰਮਸ਼ੁਦਗੀ। ਸ਼ਬਦ ਮਨੁੱਖ ਨੂੰ ਰਾਹ ਦਿੰਦਾ ਹੈ। ਸ਼ਬਦ ਮਨੁੱਖ ਨੂੰ ਉਸ ਦੀ ਹੱਦ ਦਿਖਾਉਂਦਾ ਹੈ। ਸ਼ਬਦ ਮਨੁੱਖ ਨੂੰ ਉਸ ਦੀ ਹਉਮੈ ਦੇ ਘੇਰੇ ਵਿੱਚੋਂ ਬਾਹਰ ਕੱਢਦਾ ਹੈ। ਇਸ ਲਈ ਗੁਰੂ ਨਾਨਕ ਸਾਹਿਬ ਦਾ ਗੁਰੂ ਕੋਈ ਇਤਿਹਾਸਕ ਵਿਅਕਤੀ ਨਹੀਂ, ਉਹ ਗੁਰੂ ਸ਼ਬਦ ਹੈ। ਉਹ ਗੁਰੂ ਉਹ ਬੋਧ ਹੈ ਜੋ ਮਨੁੱਖ ਨੂੰ ਆਪਣੇ ਆਪ ਨਾਲ ਸੱਚਾ ਕਰਦਾ ਹੈ। ਪ੍ਰਾਣ ਉਸ ਯਾਤਰਾ ਦੀ ਸ਼ੁਰੂਆਤ ਹਨ, ਸ਼ਬਦ ਉਸ ਦਾ ਰਸਤਾ ਅਤੇ ਮਨੁੱਖਾ ਜਨਮ ਉਸ ਦੀ ਜ਼ਿੰਮੇਵਾਰੀ ਬਣਦਾ ਹੈ। ਇਹੀ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਹੈ, ਇਹੀ ਸਿੱਖੀ ਦੀ ਜੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।